ਡਰਾਈਵਰ ਦੀ ਵੀ ਸਾਲੀ ਕਾਹਦੀ ਜੂਨ ਹੈ, ਸੜਕਾਂ ਤੇ ਫਿਰੋ ਸਾਰਾ ਦਿਨ ਧੱਕੇ ਖਾਂਦੇ, ਮਹੀਨੇ ਮਹੀਨੇ ਪਿੱਛੋਂ ਘਰੇ ਆਓ ਫੇਰ ਵੀ ਚੈਨ ਨਹੀਂ, ਸਾਰਾ ਦਿਨ ਮੌਤ ਦੇ ਮੂੰਹ 'ਚ। ਕੀ ਹੈ ਇਹ ਜੀ ਜੂਨ। ਭਗਵਾਨੇ, ਓ ਭਗਵਾਨੇ, ਬੋਲ ਨਹੀਂ ਰਹੀ, ਕਿੱਥੇ ਐ? ਬੋਲਦੀ ਹੋ ਰਹੀ ਹੈ ਨਾ, ਇੱਥੇ ਹੈ। ਉਹ ਕਿੱਧਰ ਗਈ ਤੂੰ? ਏ ਨਿੰਮੋ, ਬੱਲੇ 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 ਬੱਲੇ, ਆ ਗਈਆਂ ਸਰਕਾਰਾਂ, ਬਹਿ ਜਾ।
ਤੁਸੀਂ ਬਿਨਾਂ ਦੱਸੇ ਹੀ ਆ ਗਏ ਜੀ।
ਬਿਨਾਂ ਦੱਸੀ ਆ ਗਿਆ? ਬਿਨਾਂ ਦੱਸੇ ਵੀ ਆ ਸਕਦਾ ਮੈਂ, ਆਪਦਾ ਘਰ ਹੈ, ਜਦੋਂ ਮਰਜ਼ੀ ਆਓ ਜਦੋਂ ਮਰਜ਼ੀ ਜਾਓ। ਨਾ ਤੈਨੂੰ ਚੰਗਾ ਨਹੀਂ ਲੱਗਿਆ ਵੀ ਮੈਂ ਬਿਨਾਂ ਦੱਸੇ ਆ ਗਿਆ?
ਓਏ ਇਹੋ ਜਿਹੀ ਗੱਲ ਨਹੀਂ ਜੀ, ਮੈਂ ਅੱਗੇ ਤਾਂ ਫੋਨ ਕਰ ਦਿੰਦੇ ਹੁੰਦੇ ਹੋ, ਅੱਜ ਫੋਨ ਵੀ ਨਹੀਂ ਕੀਤਾ ਤੁਸੀਂ।
ਹਾਂ ਚੱਲ ਨਹੀਂ ਫੋਨ ਕੀਤਾ ਤਾਂ ਨਾ ਸਹੀ, ਫਿਰ ਕੀ ਹੋ ਗਿਆ, ਮੇਰਾ ਘਰ ਹੈ, ਜਦੋਂ ਮਰਜ਼ੀ ਆਵਾਂ ਜਦੋਂ ਮਰਜ਼ੀ ਜਾਵਾਂ।
ਹਮ, ਹਾਂਜੀ ਠੀਕ ਵਧੀਆ।
ਔਰ ਤੂੰ ਸੁਣਾ, ਠੀਕ ਰਹੀ? ਚਲੋ, ਇੱਕ ਤਾਂ ਤੇਰਾ ਫਿਕਰ ਰਹਿੰਦਾ ਪਿੱਛੋਂ ਮੈਨੂੰ ਵੀ ਪਤਾ ਨਹੀਂ ਨਿੰਮੋ ਕਿਵੇਂ ਹੋਊਗੀ ਕਿਵੇਂ ਨਹੀਂ। ਉਹ ਯਾਦ ਯੂਦ ਵੀ ਕਰ ਲੈਣੀ ਹੈ ਮੈਨੂੰ ਕਿ ਨਹੀਂ?
ਤੁਹਾਨੂੰ ਹੀ ਯਾਦ ਕਰਨਾ ਮੈਂ, ਹੋਰ ਕਿਹਨੂੰ ਕਰਨਾ।
ਚੱਲ ਇਹ ਵੀ ਠੀਕ ਹੈ। ਹੋਰ ਸੁਣਾ।
ਕੀ ਗੱਲ ਐਤਕੀ ਇੰਨੀ ਜਲਦੀ ਆ ਗਏ ਤੁਸੀਂ?
ਜਲਦੀ ਬਸ ਗੇੜਾ ਜਲਦੀ ਲੱਗ ਗਿਆ ਤਾਂ ਜਲਦੀ ਆ ਗਿਆ। ਹੁਣ ਮਾਲਕ ਦਾ ਕੀ ਪਤਾ ਕਦੋਂ ਫੋਨ ਕਰਦੇ, ਉਹਦਾ ਤਾਂ ਇਹ ਨਹੀਂ ਪਤਾ ਰਾਤ ਨੂੰ ਕਹਿ ਦੇ ਆ ਜਾ ਵੀ ਹੁਣੇ ਆ ਜਾ।
ਅੱਛਾ।
ਇਹ ਇਹੀ ਹੈ ਗੱਲ ਵੀ ਨੌਕਰੀ ਕੀਤੀ ਹੈ ਤਾਂ ਨਖਰਾ ਕੀ, ਉਹਦੀ ਜਾਣਾ ਪਊਗਾ।
ਹਾਂ ਉਹ ਤਾਂ ਹੈਗਾ ਜੀ। ਸੁਣ ਚਾਹ ਲਿਆਵਾਂ ਬਣਾ ਕੇ ਕਿ ਪਾਣੀ ਲਿਆਵਾਂ ਪਹਿਲਾਂ?
ਉਹ ਬਹਿ ਜਾ ਬਿੰਦ, ਬਣਾ ਲਈ ਚਾਹ ਬਣਾਉਣ ਦੀ ਹੈ। ਗੱਲਬਾਤ ਸੁਣਾ ਕੋਈ।
ਵਧੀਆ ਜੀ, ਮੇਰੇ ਤਾਂ ਨਾ ਜੀਅ ਨਹੀਂ ਲੱਗਦਾ ਪਿਆ ਸੀਗਾ।
ਫਿਰ ਹੁਣ ਮੈਂ ਇਹੀ ਕੰਮ ਛੱਡ ਦਿਆਂ ਬਈ? ਛੱਡਿਆ ਤਾਂ ਨਹੀਂ ਜਾਂਦਾ ਕੰਮ, ਹੁਣ ਜਦ ਸਿੱਖਿਆ ਹੀ ਇਹੀ ਕੰਮ ਹੈ। ਹੋਰ ਉਹ ਕੰਪਿਊਟਰ ਚਲਾਉਣੋਂ ਤਾਂ ਰਿਹਾ ਮੈਂ ਵੀ ਹਾਂ ਇੱਥੇ ਡਾਹ ਕੇ ਮੇਜ਼ ਉੱਥੇ ਟੈਪ ਕਰੀ ਜਾਇਆ ਕਰੂੰਗਾ।
ਕੰਮ ਤਾਂ ਕਿਉਂ ਛੱਡਣਾ ਜੀ।
ਚਲੋ ਕਦੇ ਕਦੇ ਤਾਂ ਨਿੰਮੋ ਮੇਰਾ ਜੀਅ ਕਰਦਾ ਹੈ ਵੀ ਸਾਲਾ ਆਪਦੀ ਗੱਡੀ ਹੋਵੇ, ਆਪਦੀ ਨੀਂਦ ਸੋਈਏ, ਆਪਦੀ ਉੱਠੀਏ, ਪਰ ਕੀ ਕਰਾਂ ਮੇਰੀਆਂ ਮਜਬੂਰੀਆਂ। ਇੱਕ ਤਾਂ ਤੈਨੂੰ ਛੱਡ ਕੇ ਜਾਣਾ ਪੈਂਦਾ, ਫੇਰ ਭੁੱਖੇ ਤਿਹਾਏ ਰਾਤ ਦੇ ਨਲਿਆਏ, ਜਿੱਥੇ ਕੋਈ ਢਾਬਾ ਢੂਬਾ ਮਿਲ ਗਿਆ ਤੱਤੀਆਂ ਠੰਡੀਆਂ ਜਿਹੀਆਂ ਜਿਹੀਆਂ ਮਿਲੀਆਂ ਖਾ ਲਈਆਂ। ਹੁਣ ਤੇਰੇ ਹੱਥਾਂ ਦੀਆਂ ਪੱਕੀਆਂ ਥੋੜ੍ਹਾ ਮਿਲਦੀਆਂ ਨੇ ਉੱਥੇ।
ਤੁਸੀਂ ਨਾ ਕੰਮ ਤਾਂ ਹੁੰਦੇ ਹੀ ਰਹਿਣੇ ਆ, ਰੋਟੀ ਟਾਈਮ ਨਾਲ ਖਾ ਲਿਆ ਕਰੋ।
ਉਹ ਤਾਂ ਖਾ ਲੈਂਦਾ ਮੈਂ, ਐ ਰੋਟੀ ਵਾਲਾ ਤਾਂ ਕੋਈ ਚੱਕਰ ਨਹੀਂ, ਬਸ ਉਹ ਤੇਰੇ ਹੱਥਾਂ ਦੀ ਪੱਕੀ ਹੋਈ ਨਹੀਂ ਨਾ ਹੁੰਦੀ।
ਕੋਈ ਨਹੀਂ, ਹੁਣ ਪਕਾ ਕੇ ਖਵਾ ਦਾਂਗੀ।
ਹਾਂ ਹਾਂ
ਨਾਲੇ ਜੇ ਰੱਬ ਨੇ ਚਾਹਿਆ ਤਾਂ ਆਪਣਾ ਵੀ ਗੱਡੀ ਪੈ ਜਾਣੀ ਆ।
ਹਾਂ, ਇਹ ਤਾਂ ਹਰੇਕ ਡਰਾਈਵਰ ਦਾ ਸੁਪਨਾ ਹੁੰਦਾ ਹੈ ਵੀ ਉਹਦੀ ਆਪਣੀ ਗੱਡੀ ਹੋਵੇ, ਆਪ ਚਲਾਵੇ, ਆਪ ਗੇੜਾ ਲਾ ਕੇ ਆਵੇ। ਫਿਰ ਮੈਂ ਤਾਂ ਐਂ ਸੋਚਦਾ ਹੁਣ ਬਈ ਬੰਦਾ ਹੀ ਹੋਰ ਰੱਖ ਲੂੰਗਾ, ਮੈਂ ਤਾਂ ਇੱਥੇ ਘਰੇ ਆਰਾਮ ਕਰਿਆ ਕਰੂੰਗਾ ਤੇਰੇ ਕੋਲੇ।
ਘਰੇ ਘਰੇ ਰਿਹਾ ਕਰੋਗੇ ਫਿਰ ਤੁਸੀਂ? ਘਰੇ ਤਾਂ ਬੋਰ ਹੋ ਜਾਓਗੇ।
ਐਂ ਕਿਵੇਂ ਬੋਰ ਹੋ ਜੂ? ਤੂੰ ਹੈਗੀ ਹੈ ਨਾ।
ਉਹ ਤਾਂ ਮੈਂ ਹੈਗੀ ਆ ਜੀ, ਫਿਰ ਆਪਾਂ ਨੂੰ ਜ਼ਰੂਰੀ ਬੰਦਾ ਰੱਖਣਾ ਆ, ਜਿਹੜੇ ਆਪਾਂ ਉਹਨੂੰ ਪੈਸੇ ਦੇਣੇ ਉਹ ਆਪਣੇ ਘਰੇ ਕੰਮ ਆਉਣਗੇ।
ਹਾਂ, ਇਹ ਵੀ ਤੇਰੀ ਗੱਲ ਠੀਕ ਹੈ। ਖੈਰ ਬਣਾਉਣਾ ਮੈਂ ਕੋਈ ਜੁਗਾੜ, ਕੋਈ ਲੋਨ ਲਾਨ ਲੈ ਲੈਂਦੇ ਹਾਂ ਥੋੜ੍ਹਾ ਬਹੁਤ, ਕੁਛ ਨਾ ਕੁਛ ਹੈਗੇ, ਕਰ ਲੈਂਦੇ ਹਾਂ ਜੁਗਾੜ ਕੋਈ ਇਹੋ ਜਿਹਾ।
ਹੂੰ, ਠੀਕ ਹੈ ਜੀ। ਲਿਆਓ ਆਹ ਕੱਪੜੇ ਫੜਾ ਦਿਓ ਜੀ, ਧੋਣ ਵਾਲੇ ਨੇ, ਮੈਂ ਧੋ ਦਿੰਦੀ ਹਾਂ।
ਉਹ ਮੈਨੂੰ ਤਾਂ ਇਹ ਨਹੀਂ ਪਤਾ ਕਿਹੜੇ ਧੋਣ ਵਾਲੇ ਨੇ, ਤੂੰ ਆਪੇ ਦੇਖ ਕੇ ਧੋ ਧਾ ਦੀ, ਸਾਰੇ ਘਗਾ ਦੇ।
ਚਲੋ ਕੋਈ ਨਹੀਂ, ਕੰਘਾਲ ਦਿੰਦੀ ਹਾਂ। ਐਂ ਕਰੋ, ਤੁਸੀਂ ਮੂੰਹ ਹੱਥ ਧੋ ਕੇ ਫਰੈਸ਼ ਹੋ ਜਾਓ, ਮੈਂ ਚਾਹ ਬਣਾ ਦਿੰਦੀ ਤੁਹਾਡੇ ਵਾਸਤੇ।
ਹਾਂ, ਚਾਹ ਲਿਆ ਬਣਾ ਕੇ, ਕਰੜੀ ਜੀ ਬਣਾਈ ਹੈ।
ਹਾਂ, ਠੀਕ ਹੈ ਜੀ।
ਚੱਲ ਚੱਲ, ਇੰਨੀ ਕੁ ਤਾਂ ਫਿਕਰ ਹੈ ਇਹਨੂੰ ਵੀ ਮੈਂ ਸਾਰਾ ਦਿਨ ਬਾਹਰ ਫਿਰਦਾ, ਕੱਪੜੇ ਲੀੜੇ ਧੋਣ ਦੀ ਪੁੱਛਿਆ ਤਾਂ ਸਹੀ। ਚਲੋ ਚੰਗੀ ਹੈ।
ਉਹ ਤੂੰ
ਉਹ ਕਿੱਧਰ?
ਨਾ ਤੂੰ ਬਿਨਾਂ ਦੱਸੀ ਆ ਗਿਆ।
ਕਿਉਂ? ਆਪੀ ਦਾ ਫੋਨ ਕਰਿਆ ਦੀ ਵੀ ਆ ਜੀ।
ਵੇ ਕਰਿਆ ਤਾਂ ਹੈਗਾ ਸੀ, ਉਹ ਪਤੰਦਰ ਆਇਆ ਪਿਆ।
ਕੌਣ?
ਕੌਣ ਆਊਗਾ ਇੱਥੇ
ਅੱਛਾ, ਉਹ ਡਰਾਈਵਰ ਆ ਵੀ ਗਿਆ।
ਹੋਰ?
ਆਪੇ ਤਾਂ ਮੈਨੂੰ ਫੋਨ ਕਰਿਆ, ਨਹੀਂ ਮਿਲਣਾ ਜੀ।
ਉਹ ਮੈਂ ਤਾਂ ਕੀਤਾ ਸੀ, ਉਹਦੇ ਮੇਰਾ ਦਿਮਾਗ ਖਰਾਬ ਕੀਤਾ ਪਿਆ ਉਹਨੇ ਕੰਜਰ ਨੇ, ਬਿਨਾਂ ਫੋਨ ਕੀਤੇ ਹੀ ਆ ਟੱਪ ਕੇ।
ਇਹ ਤਾਂ ਬੜਾ ਪੰਗਾ ਛੜਿਆ ਸਾਲਾ।
ਹੋਰ ਲੈ, ਸਾਰਾ ਮੂਡ ਖਰਾਬ ਕਰਤਾ ਉਹਨੇ ਤਾਂ। ਮੈਨੂੰ ਤਾਂ ਵੇਖ ਕੇ ਡਰ ਲੱਗ ਪਿਆ, ਮੈਂ ਲੈ ਇਹ ਕਿੱਧਰੋਂ ਆ ਗਿਆ।
ਫਿਰ ਹੁਣ?
ਹੁਣ ਕੀ, ਹੁਣ ਤੂੰ ਜਾ, ਜੇ ਉਹਨੇ ਵੇਖ ਲਿਆ ਤਾਂ ਪੰਗਾ ਪੈ ਜਾਣਾ ਆ।
ਉਹ ਪਹਿਲਾਂ ਤਾਂ ਪੰਦਰਾਂ ਪੰਦਰਾਂ ਦਿਨ ਨਹੀਂ ਆਉਂਦਾ ਉਹ, ਹੁਣ ਉਹ ਦੋ ਦਿਨਾਂ 'ਚ ਹੀ ਮੁੜਿਆ ਆ।
ਉਹ ਕਹਿੰਦਾ ਗੱਡੀ ਖਾਲੀ ਹੋ ਗਈ ਤਾਂ ਆ ਗਿਆ। ਹਜੇ ਤਾਂ ਕਹਿੰਦਾ ਮੈਂ ਆਪਦੀ ਗੱਡੀ ਪਾ ਲੈਣਾ, ਅੱਗੇ ਡਰਾਈਵਰ ਰੱਖ ਦੇਣਾ, ਮਸਾਂ ਟਾਲਿਆ।
ਟੱਟੂ ਵੀ। ਨਾ ਨਾ, ਕਦੇ ਉੱਥੇ ਹੀ ਠੀਕ ਹੈ ਇੰਨਾ, ਆਪਦੀ ਆਪਦੀ ਗੱਡੀ 'ਚ ਇਹ ਤਾਂ ਕੋਈ ਫਾਇਦਾ ਨਹੀਂ ਆ।
ਫਿਰ ਓਏ ਉਹ ਤਾਂ ਫਿਰ ਤਾਂ ਘਰੇ ਹੀ ਬੈਠਾ ਰਹੂਗਾ ਇਹ।
ਹਾਂ, ਆਪਣਾ ਔਖਾ ਹੋ ਜਾਊਗਾ ਫਿਰ।
ਕੀ ਕਰਾਂ ਯਾਰ, ਬੜਾ ਰਾਤ ਦਾ ਰੋੜਾ ਬਣਿਆ ਇਹ।
ਮੈਂ ਤਾਂ ਐਂ ਦੀ ਮੈਂ ਚੱਲ ਤੇਰੇ ਕੋਲ ਚੰਗੇ ਪਰੌਂਠੇ ਖਾ ਕੇ ਆਉਂਦਾ ਸੀ ਨਾਲ।
ਹਮ, ਲੱਗੀ ਆ ਤੈਨੂੰ ਪਰੌਂਠੇ ਬਣਾਉਣ ਆਲੂ ਵਾਲੇ, ਖਾ ਕੇ ਜਾਈਂ ਚੰਗਾ, ਨਾਲੇ ਉਹ ਖਾਊਗਾ, ਇੱਕ ਥਾਲੀ 'ਚ ਹੀ ਖਾ ਲਿਓ।
ਬੜਾ ਸਾਲੇ ਨੇ ਕੰਮ ਖਰਾਬ ਕਰਿਆ ਯਾਰ ਇਹਦਾ।
ਚੱਲ ਐਂ ਕਰ, ਉਹ ਕਿਤੇ ਰਸੋਈ 'ਚ ਨਾ ਆ ਜੇ, ਚੱਲ ਆਪਾਂ ਬਾਹਰੇ ਜਾ ਕੇ ਗੱਲ ਕਰਦੇ ਆ। ਆ ਜਾ, ਆ ਜਾ।
ਹਾਂ, ਬਾਹਰ ਆ ਜਾ। ਇਹ ਤਾਂ ਬੜਾ ਬਾਹਰ ਬਾਹਰ ਚ ਪਿੱਪਲ ਲੱਗ ਕੇ ਬਹਿ ਗਿਆ, ਹੁਣ ਕੀ ਕਰੀਏ?
ਕਰਨਾ ਕੀ ਆ ਹੁਣ, ਚੱਲੀ ਜਾਣ ਦੇ ਜਿਵੇਂ ਚੱਲਦਾ ਆ। ਬਹੁਤਾ
ਫਿਰ ਐਂ ਤਾਂ ਕੰਮ ਲੋਟ ਨਹੀਂ ਆਉਣਾ ਆਪਣਾ ਜੇ ਫਸ ਗਏ ਕਦੇ।
ਨਹੀਂ ਫਸਦੇ, ਬਹੁਤਾ ਕੰਡਾ ਅੜਦਾ ਦਿਖਿਆ ਜੇ, ਫਿਰ ਦੇਖਾਂਗੇ ਕੀ ਬਣਦਾ ਆ।
ਜੇ ਫਸ ਗਏ ਸਿਰੇ ਸਿਰ ਕੁੱਟੂਗਾ ਇਹ ਬੁੜਾ ਜਿਹਾ।
ਉਹ ਤੂੰ ਵੀ ਤਾਂ ਬੇਫਿਕਰਿਆਂ ਵਾਂਗੂ ਭੱਜਾ ਆਉਣਾ ਆ।
ਉਹ ਮੈਂ ਤਾਂ ਤੇਰੇ ਹਿਸਾਬ ਨਾਲ ਤਾਂ ਫੋਨ ਕਰੇ ਤਾਂ ਆ ਗਿਆ।
ਉਹ ਮੈਂ ਕਰਿਆ ਤਾਂ ਹੈਗਾ ਸੀ, ਮੈਂ ਤੈਨੂੰ ਕਹਿਣਾ ਭੁੱਲ ਗਈ ਕਿ ਆਈ ਨਾ। ਉਹ ਮੈਨੂੰ ਤਾਂ ਇਹਨੂੰ ਵੇਖ ਕੇ ਘਬਰਾਹਟ ਹੋ ਗਈ।
ਮੈਂ ਮੈਂ ਤੈਨੂੰ ਮੈਂ ਤੈਨੂੰ ਸਕੀਮ ਦੱਸਾਂ ਇੱਕ?
ਹਾਂ,
ਆਪਾਂ ਲੰਘ ਚੱਲਦੇ ਹਾਂ ਕਿਸੇ ਪਾਸੇ।
ਆਪਾਂ ਕਿੱਥੇ ਜਾਣਾ ਹੁਣ?
ਹੋਰ ਭੱਜਾਂਗੇ ਕਿਸੇ ਪਾਸੇ ਹੋਰ।
ਆਹ ਰਹਿਣ ਦੇ, ਭੱਜ ਜਾਂਗੇ ਇੱਥੇ।
ਹੋਰ ਉਰੇ ਕੀ ਹੈ?
ਨਹੀਂ ਨਹੀਂ, ਭੱਜਦੇ ਨਹੀਂ ਆਪਾਂ।
ਇਹ ਬੁੜੇ ਨਾਲ ਸਾਰੀ ਉਮਰ ਕਿਵੇਂ ਟਪਾਏਂਗੀ?
ਉਹ ਬੁੜਾ ਤਾਂ ਹੈਗਾ, ਜਾਇਦਾਦ ਤਾਂ ਤੇ ਕਿੰਨੀ ਐ। ਐਸ਼ ਕਰਦੇ ਆ, ਫਿਰ ਕੀ ਹੁੰਦਾ, ਆਪਣਾ ਤਾਂ ਚੱਲੀ ਜਾਂਦਾ ਐਵੇਂ, ਚੋਰੀ ਚਪੋਰੀਆਂ ਮਿਲੀ ਜਾਵਾਂਗੇ।
ਉਹ ਐਂ ਜਿਵੇਂ ਹੁਣ ਇਹ ਬਿਨਾਂ ਦੱਸੇ ਆ ਗਿਆ ਨਾ, ਐਵੇਂ ਔਖਾ ਹੈ।
ਚੱਲ ਇਹਨੂੰ ਮਾਰ ਗੋਲੀ ਯਾਰ, ਹੁਣ ਤੂੰ ਇਹਦੀਆਂ ਪਿੰਗਾਂ ਪਾ ਕੇ ਬਹਿ ਗਿਆ।
ਮੇਰਾ ਸਾਲਾ ਮੂਡ ਹੀ ਖਰਾਬ ਕਰਤਾ ਸਾਰਾ।
ਮੂਡ ਸੈੱਟ ਕਰ ਲਾ, ਮੇਰਾ ਤਾਂ ਜੀ ਨਹੀਂ ਲੱਗਦਾ ਪਿਆ ਸੀ ਕਿੰਨੇ ਦਿਨਾਂ ਦਾ, ਤਾਂ ਹੀ ਤਾਂ ਤੈਨੂੰ ਸੱਦਿਆ ਸੀ।
ਉਹ ਮੇਰਾ ਕਿਹੜਾ ਲੱਗਦਾ ਜੀ, ਤਾਂ ਤੈਨੂੰ ਫੋਨ ਕਰੀ ਮੈਂ ਸਵੇਰੇ ਆਉਂਗਾ।
ਹੂੰ।
ਮੈਂ ਤਾਂ ਰੋਟੀ ਵੀ ਨਹੀਂ ਖਾ ਕੇ ਆਇਆ ਹੈਗਾ, ਕਾਹਲੀ ਕਾਹਲੀ ਚ ਭੱਜਿਆ ਚਾਅ ਦਾ ਮਾਰਾ, ਮੈਂ ਤੈਨੂੰ ਮਿਲ ਕੇ ਆਉਂਗਾ।
ਕੋਈ ਨਾ, ਰੋਟੀ ਤੂੰ ਐ ਕਰੀ, ਮੈਂ ਤੈਨੂੰ ਤੇ ਪੈਸੇ ਦੇ ਦਾਂ, ਢਾਬੇ ਤੇ ਹੀ ਖਾਇਆ ਨਹੀਂ ਹੁਣ।
ਉਹ ਢਾਬੇ ਤੋਂ ਸਵਾਦ ਕਿੱਥੇ ਆਉਂਦਾ ਹੈ, ਇਹਨੇ ਤੇਰੇ ਹੱਥਾਂ ਨਾਲ ਸਵਾਦ ਆਉਂਦਾ ਹੈ।
ਸਵਾਦਾਂ ਦਾ ਵੱਟਿਆ ਹੋਇਆ।
ਹੋਰ ਫਿਰ ਹੁਣ ਕਿਵੇਂ ਕਰੀਏ?
ਕਰਨਾ ਕੀ ਆ, ਪੁੱਛਦੀ ਆ ਮੈਂ ਉਹਨੂੰ ਆਨੇ ਬਹਾਨੇ। ਹੁਣ ਮੈਂ ਸਿੱਧਾ ਤੁਹਾਨੂੰ ਪੁੱਛ ਨਹੀਂ ਸਕਦੀ, ਸ਼ੱਕ ਕਰੂਗਾ।
ਹੂੰ
ਆਨੇ ਬਹਾਨੇ ਪੁੱਛਦੀ ਆ ਕਿ ਕਿੱਦੇ ਜਾਊਗਾ, ਫਿਰ ਆਪਾਂ ਉੱਦੇ ਮਿਲਦੇ ਆ ਵਧੀਆ।
ਹਾਂ ਠੀਕ ਹੈ ਠੀਕ ਹੈ, ਤੂੰ ਮੈਨੂੰ ਫੋਨ ਤੇ ਦੱਸ ਦੀ ਜਦ ਇਹ ਵਗ ਗਿਆ ਨਾ, ਉਦੋਂ ਬਾਅਦ ਫਿਰ ਦੱਸੀ ਮੈਨੂੰ।
ਹਾਂ, ਉਹ ਤਾਂ ਠੀਕ ਹੈ ਨਾ, ਆਪਾਂ ਇੱਕ ਕੰਮ ਕਰੀਏ ਜੇ ਤੂੰ ਰਾਤ ਨੂੰ ਆ ਜੀ, ਇਹਨੂੰ ਨੀਂਦ ਦੀਆਂ ਗੋਲੀਆਂ ਪਾ ਦਾਂਗੇ ਜੇ ਲਿਆ ਦੇਗਾ।
ਹੂੰ ਰਾਤ ਨੂੰ ਕਿਤੇ ਫਿਰ ਖਾਗੜ ਉੱਠ ਉੱਠ ਖੜੇ ਕਿਤੇ ਰਾਤ ਨੂੰ ਇਹ।
ਕਿੱਥੇ ਉੱਠੂਗਾ, ਪੈਗ ਤਾਂ ਇਹਨੇ ਲਾਉਣਾ ਹੀ ਆ ਰਾਤ ਨੂੰ, ਉਹਦੇ ਵਿੱਚ ਪਾ ਦਾਂਗੇ।
ਚੱਲ ਫਿਰ ਮੈਂ ਵੀ ਕਰਦਾ ਕੁਛ ਕੀ, ਪਹਿਲਾਂ ਤੂੰ ਉਹਨੂੰ ਪੁੱਛ ਵੀ ਇਹ ਕਿਆ ਦਿਨ ਰਹੂਗਾ।
ਉਹਨੂੰ ਮੈਂ ਪੁੱਛਦੀ ਆ, ਗੱਲਾਂ ਚ ਉਲਝਾ ਕੇ ਪੁੱਛੂਗੀ। ਮੈਨੂੰ ਡਰ ਵੀ ਬੜਾ ਲੱਗਦਾ ਉਹ ਤੋਂ, ਜਦੋਂ ਕੌੜਾ ਜਿਹਾ ਝਾਕਦਾ ਮੇਰੇ ਵੱਲ।
ਹਾਂ ਚੱਲ ਐਂ ਕਰ, ਮੈਂ ਜਾਨਾ ਫਿਰ ਹੁਣ, ਠੀਕ ਹੈ? ਉਹ ਆਪਾਂ ਨੂੰ ਦੇਖ ਨਾ ਲਵੇ।
ਉਹ ਉਹ ਤੂੰ ਤਾਂ ਜਾਨਾ, ਹੁਣ ਮੇਰੀ ਜਾਨ ਨੂੰ ਸਿਆਪਾ ਪੈ ਗਿਆ ਈ।
ਉਹ ਫਿਰ ਮੈਂ ਕਰਾਂ ਕੀ ਹੁਣ? ਤੂੰ ਪਲੋ ਵੜਿਆ ਕੇ ਪੁੱਛ ਲੈ ਤੂੰ ਸ਼ਾਮ ਨੂੰ, ਚੰਗਾ?
ਉਹੀ ਤਾਂ ਪੰਗਾ ਆ, ਉਹ ਜਦੋਂ ਮੇਰੇ ਐ ਨੇੜੇ ਜਿਹਾ ਆਉਂਦਾ ਨਾ, ਮੈਨੂੰ ਘਬਰਾਹਟ ਚੜ ਜਾਂਦੀ ਹੈ, ਮੈਨੂੰ ਐਂ ਧੱਕਾ ਮਾਰਾਂ ਉਹਨੂੰ।
ਉਹ ਚ ਹੁਣ ਮੈਂ ਤਾਂ ਕੀ ਕਰ ਸਕਦਾ। ਚੱਲ ਤੂੰ ਪੁੱਛ ਕੇ ਦੱਸ ਦੇ ਉਹਨੂੰ, ਠੀਕ ਹੈ? ਮੈਂ ਜਾਨਾ।
ਚੰਗਾ, ਧਿਆਨ ਨਾਲ ਜਾਈਂ।
ਠੀਕ ਹੈ। ਘਰੇ ਹੋਣਾ ਕਿ ਬਾਹਰ ਜਾ ਰਿਹਾ ਹੋਣਾ? ਦੇਖਾਂ ਤਾਂ ਪੇਤ ਲੈ ਕੇ ਮਾੜਾ ਮੋਟਾ ਵੀ ਕੀ ਗੱਲਬਾਤ ਹੈ। ਬੰਤ ਓਏ, ਓ ਬਾਈ,
ਹੁਣ ਉਹਨੂੰ ਕਿਵੇਂ ਪੁੱਛਾਂ ਮੈਂ? ਇੱਕ ਹੈਗਾ ਵੀ ਡਰਾਈਵਰ ਆ, ਦਿਮਾਗ ਵੀ ਉਹਦਾ ਪੁੱਠਾ ਹੀ ਆ। ਪੁੱਛਣਾ ਤਾਂ ਪੈਣਾ ਹੀ ਆ, ਕੋਈ ਨਾ ਕੋਈ ਹੀਲਾ ਤਾਂ ਕਰਾਂਗੇ, ਐ ਤਾਂ ਸਰਨਾ ਨਹੀਂ। ਚੱਲ ਚਾਹ ਉਡੀਕਦਾ ਹੋਣਾ, ਉਹਨੂੰ ਚਾਹ ਦੇਵਾਂ।
ਓ ਭਾਈ ਸਾਹਿਬ, ਲੈ ਆ ਪਿਆ ਘੋੜੇ ਵੇਚ ਕੇ ਸੁੱਤਾ। ਭਾਈ ਸਾਹਿਬ,
ਹਾਂ, ਕ- ਉਹ ਮੱਗਰ, ਉਹ ਠੀਕ ਹੈ ਠੀਕ ਹੈ, ਬਸ ਮਾੜੀ ਜੀ ਅੱਖ ਜੀ ਲੱਗ ਗਈ ਤੀ।
ਕੀ ਹਾਲ ਹੈ? ਮਾੜੀ ਜਿਹੀ ਲੱਗੀ ਤੀ ਜਿਆਦੇ।
ਉਹ ਬਸ ਥਕੇ ਮੈਂ ਮੜਾ ਜਾ।
ਮੈਂ ਤਾਂ ਪਤੰਦਰਾ ਪੰਜਾਹ ਬੋਲ ਮਾਰਦੇ ਉਥੋਂ।
ਅੱਛਾ, ਚਲ ਮੈਂ ਤਾਂ ਸੁੱਤਾ ਪਿਆ।
ਹੋਰ ਫੇਰ ਬੋਲ ਮਾਰ ਕੇ ਮੈਂ ਤਾਂ ਫੇਰ ਅੰਦਰ ਆਵਾਂ, ਚੱਲ ਦੇਖ ਕੇ ਆਵਾਂ ਅੰਦਰ।
ਚਲ ਕੋਈ ਨਹੀਂ, ਵਧੀਆ ਕਰਿਆ ਆ ਗਿਆ ਤੂੰ। ਹੋਰ ਸੁਣਾ?
ਕਦੋਂ ਆਇਆ ਦੀ?
ਬਸ ਐਂ ਸਮਝ ਲੈ ਵੀ ਹੁਣੇ ਆਇਆ।
ਅੱਛਾ, ਆ ਮੈਨੂੰ ਵੀ ਜਦੋਂ ਪਤਾ ਲੱਗਿਆ ਨਾ ਵੀ ਬਾਈ ਆ ਰਿਹਾ, ਮੈਂ ਵੀ ਭੱਜਿਆ ਭੱਜਿਆ ਆਇਆ।
ਹਾਂ, ਤੈਂ ਤਾਂ ਆਉਣਾ ਹੀ ਤੀ, ਤੇਰਾ ਤਾਂ ਕੰਮ ਇਹੀ ਹੈ।
ਹੋਰ ਫਿਰ ਕਰਾਂਗੇ, ਸਰਦਾ ਨਹੀਂ ਹੈ ਮੇਰਾ।
ਯਾਰ ਇਹ ਗੱਲ ਕੀ ਹੈ, ਤੂੰ ਇਕੱਠੀ ਕੁੱਠੀ ਲਿਆ ਕੇ ਰੱਖ ਲਿਆ ਕਰ ਮਾੜੀ ਮੋਟੀ।
ਇਕੱਠੀ ਤਾਂ ਮੈਂ ਕਿੱਥੋਂ ਲਿਆਵਾਂ, ਮੈਂ ਤਾਂ ਤੂੰ ਹੀ ਲਿਆ ਕੇ ਦਿੰਦਾ, ਹੋਰ ਤਾਂ ਮੈਂ ਕਿਸੇ ਨੂੰ ਦੱਸਿਆ ਵੀ ਨਹੀਂ ਹੋਇਆ ਪਿੰਡ 'ਚ।
ਉਹ ਮੇਰੇ ਨਾਲ ਤਾਂ ਹੋਰ ਇਹ ਭਾਣਾ ਵਰਤ ਗਿਆ ਤੇ ਐਤਕੀ।
ਕੀ ਗੱਲ ਹੋ ਗਈ?
ਗੱਡੀ ਉਤਰ ਗਈ ਖਤਾਨਾ 'ਚ।
ਹੈਂ?
ਹੋਰ ਉਹ ਇੱਕ ਟੈਂਪੂ ਜੇ ਵਾਲਾ ਆ ਗਿਆ ਮੂਹਰੇ ਕੰਜਰ ਦਾ, ਪਤਾ ਨਹੀਂ ਕੀ ਤਾਂ ਲੱਦੀ ਫਿਰਦਾ ਸੀ ਕੀ ਨਹੀਂ, ਉਹਨੂੰ ਬਚਾਉਂਦਾ ਬਚਾਉਂਦਾ ਆਪੇ ਮਰ ਗਿਆ ਸੀ।
ਐ ਕਿਵੇਂ? ਅੱਛਾ,
ਫਿਰ ਹਾਰ ਕੇ ਲੱਗੀਆਂ ਸੱਟਾਂ ਵੀ ਆਹ ਗੋਡੇ ਤੇ ਐ ਮੜੀ ਜੀ, ਇੱਥੇ ਪਤਾ ਨਹੀਂ ਕੀ ਗੱਡ ਗਿਆ।
ਸੱਟ ਸੁੱਟ ਤਾਂ ਨੀ ਲੱਗੀ? ਨਹੀਂ, ਜ਼ਖਮ ਆ ਮਤਲਬ?
ਨਾ ਜ਼ਖਮ ਨਹੀਂ, ਉਹ ਗੁੰਮ ਸੱਟਾਂ ਨੇ, ਜ਼ਖਮ ਜ਼ਖਮ।
ਅੱਛਾ, ਗੁੰਮ ਜਾਂ ਫਿਰ ਬਚਤ ਰਹਿ ਗਈ।
ਹਾਂ, ਗੱਡੀ ਦਾ ਤਾਂ ਨੁਕਸਾਨ ਹੈਗਾ ਥੋੜਾ ਬਹੁਤ, ਉਹ ਤਾਂ ਮਾਲਕ ਆਪੇ ਕਰਾ ਲੂ ਠੀਕ।
ਗੱਡੀ ਦਾ ਕਿੰਨਾ ਕੁ ਨੁਕਸਾਨ ਹੈ? ਹਾਂ, ਉਹ ਤਾਂ ਹੁੰਦਾ, ਉਹਨਾਂ ਦਾ ਇੰਸ਼ੋਰੈਂਸ ਹੁੰਦਾ ਵਿੱਚ ਹੀ।
ਹੂੰ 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 ਹੂੰ
ਚੱਲ ਬਚਤ ਰਹਿ ਗਈ। ਲੈ ਲੋਕ ਡਰਾਈਵਰਾਂ ਨੂੰ ਵੀ ਮਾੜਾ ਕਹੀ ਜਾਂਦੇ ਨੇ,
ਉਹ ਯਾਰ ਸਾਰੇ ਮੁਲਕ ਦਾ ਢਿੱਡ ਭਰਦੇ ਨੇ ਡਰਾਈਵਰ, ਜੇ ਇੱਕ ਦਿਨ ਹੜਤਾਲ ਕਰ ਦੇਣ ਨਾ, ਚ- ਚੰਗਿਆੜ ਨਿਕਲ ਜੇ ਇਹਨਾਂ ਦੀ ਚੰਗਿਆੜ।
ਢਿੱਡ ਭਰਦੇ ਨੇ ਬੋਲ। ਹੂੰ, ਚੰਗਿਆੜ ਨਿਕਲੇ। ਨਾਲੇ ਦੇਖ ਲੈ, ਕਿਸੇ ਨੂੰ ਬਚਾਉਂਦਾ ਬਚਾਉਂਦਾ ਤਾਂ ਆਪ ਸੱਟ ਖਾ ਲਈ, ਨਾਲੇ ਮਾਲਕ ਦਾ ਕਿੰਨਾ ਨੁਕਸਾਨ ਹੋ ਗਿਆ।
ਹੋਰ
ਨਾਲੇ ਵੱਡੇ ਸਾਧਨਾਂ ਨੂੰ ਫੇਰ ਅਗਲਾ ਕਹਿੰਦਾ ਮਾੜੇ ਨੇ, ਤਾਂ ਦੇਖ ਕੇ ਨਹੀਂ ਚੱਲਦੇ, ਇਹ ਤਾਂ ਦਾਰੂ ਪੀ ਕੇ ਚੱਲਦੇ ਨੇ।
ਹਾਂ, ਬੜਾ ਇਲਜ਼ਾਮ ਲਾਉਂਦੇ ਨੇ ਜੀ, ਜਿਵੇਂ ਸਾਰੇ ਲੋਕਾਂ ਦੀਆਂ ਬੁਰਾਈਆਂ ਨਾ ਵੀ ਡਰਾਈਵਰਾਂ ਚ ਆ ਗਈਆਂ ਹੁਣ, ਐ ਐ ਬਣਾ ਰੱਖਿਆ ਸੀ ਤਾਂ।
ਇਹ ਤਾਂ ਹਾਂ ਵੀ ਸਾਰਾ ਸਾਰਿਆਂ ਨੂੰ ਮਾੜੇ ਬਣਾ ਰੱਖੇ ਨੇ, ਹਰ ਸਾਰਿਆਂ ਨੂੰ ਜੂਨ ਬਦੀਨ ਇਹਨਾਂ ਦੀ ਜ਼ਿਆਦੇ ਹੈ।
ਹੂੰ ਹਾਂ ਹਾਂ ਹਾਂ,
ਹੈਂ, ਮਨ ਕਰੇ ਮਹੀਨਾ ਨਾ ਘਰੇ ਵੜਨ, ਜੇ ਦੂ- ਕਿਤੇ ਦੂਰ ਜਾਣਾ ਪਏ, ਡੇਢ ਮਹੀਨਾ ਦੋ ਮਹੀਨੇ ਰਹਿ ਜਾਣਾ, ਕੋਈ ਰਾਤ ਨੂੰ ਗੱਡੀ ਪੈਂਚਰ ਹੋ ਜੇ।
ਬਸ ਐ ਨਹੀਂ ਪਤਾ ਕਿਸੇ ਜੰਗਲ ਚ ਘਿਰ ਜੇ ਬੰਦਾ।
ਹਾਂ, ਉਹ ਸੱਚ, ਉਧਰ ਤਾਂ ਕਹਿੰਦੇ ਬੰਦੇ ਘੇਰਦੇ ਵੀ ਨੇ ਗੱਡੀਆਂ,
ਘੇਰਦੇ ਨੇ, ਘੇਰਦੇ ਨੇ
ਫੇਰ ਉਧਰ ਕਿਵੇਂ ਕਰਦੇ ਹੋ ਹੀਲਾ ਤੁਸੀਂ ਆਪਦਾ?
ਬਈ, ਆਂਡੇ ਉਂਡੇ ਜੇ ਮਾਰਦੇ ਨੇ ਵੀ ਅੱਖ ਅੱਖਾਂ 'ਚ ਪੈ ਜੇ ਬੰਦਾ ਖੜ ਜੇ ਫਿਰ।
ਅੱਛਾ, ਉਹ ਤਾਂ ਟਾਇਰਾਂ 'ਚ ਹੀ ਮਾਰਦੇ ਨੇ ਕੁਛ।
ਹਾਂ ਹਾਂ, ਤੀਰ ਤੂਰ ਜੇ ਮਾਰਦੇ ਨੇ ਫਿਰ ਬਈ ਗੱਡੀਆਂ ਇਕੱਠੀਆਂ ਕਰਕੇ ਲਿਖਾਈਂਦੀਆਂ ਨੇ ਫਿਰ।
ਅੱਛਾ, ਖਾਸੇ ਬੰਦੇ ਇਕੱਠੇ ਰਹਿੰਦੇ ਮਾ।
ਹੂੰ, ਫਿਰ ਅਸੀਂ ਵੀ ਇਕੱਠੇ ਹੋ ਜਾਣੇ ਨਾ।
ਫਿਰ ਤੁਹਾਡਾ ਨੰਬਰ ਨੰਬਰ ਹੁਣ ਇੱਕ ਦੂਜੇ ਕੋਲ।
ਹਾਂ ਹਾਂ,
ਚਲੋ ਫਿਰ ਤਾਂ ਠੀਕ ਹੈ, ਇਕੱਲੇ ਬੰਦੇ ਦਾ ਬਹੁਤ ਔਖਾ ਨਹੀਂ ਹੈ ਨਾ।
ਚਲ ਨਿੰਮੋ, ਨਿੰਮੋ ਚਾਹ ਬਣਾਈ ਮਾੜੀ ਜੀ, ਆ ਮੱਗਰ ਆਇਆ ਬਾਈ।
ਚਾਹ ਤਾਂ ਰਹਿਣ ਨਹੀਂ ਦਿੰਦਾ ਕਈ ਵਾਰੀ ਚਾਹ ਨੂੰ।
ਚਲ ਕੋਈ ਨਹੀਂ, ਪੀ ਲਈ ਘੁੱਟ।
ਫਿਰ ਪੁਲਿਸ ਪਾਲਸ ਨਹੀਂ ਕੋਈ ਤੁਹਾਡਾ ਸਾਥ ਦਿੰਦੀ ਹੈਗੀ ਉਧਰ?
ਨੋ, ਕੋਈ ਨਹੀਂ ਪੁੱਛਦਾ ਪੁਲਿਸ ਪੁਲਿਸ ਵਾਲਾ ਉਧਰ, ਸਭ ਰਲੇ ਮਿਲੇ ਨੇ ਵਿੱਚ ਹੀ।
ਕਿਉਂ? ਆ ਬਈ ਜਿਹਦਾ ਖਾਈਏ ਕਹਿੰਦਾ ਉਸੇ ਦਾ ਗੁਣ ਗਾਈਏ, ਉਹੀ ਗੱਲਾਂ ਨੇ।
ਓ ਹੋਰ ਸੁਣਾ, ਘਰ ਦੇ ਤਾਂ ਠੀਕ ਨੇ?
ਸਭ ਠੀਕ ਨੇ, ਬਸ ਚੱਲੀ ਜਾਂਦਾ, ਟਾਈਮ ਪਾਸ ਹੋਈ ਜਾਂਦਾ ਹੈ।
ਚਲੋ
ਉਹ ਆਪਣੇ ਨਾਲ ਸੌਦਾ ਪੱਤਾ ਇਹ ਲੈਂਦਾ।
ਕਿੱਥੇ, ਮੈਂ ਤਾਂ ਇਸੇ ਚੱਕਰ 'ਚ ਉਲਝ ਗਿਆ ਮੇਰੇ ਯਾਰ, ਕੋਸਾ ਸੱਟਾਂ ਨੇ ਬਦਲਾਤਾ, ਯਾਦ ਹੀ ਨਹੀਂ ਰਿਹਾ। ਊਂ ਤਾਂ ਤੇਰੀ ਗੱਲ ਯਾਦ ਹੁੰਦੀ ਹੈ ਵੀ ਹਾਂ ਮੱਘਰ ਵਾਸਤੇ ਲੈ ਕੇ ਚੱਲਣੀ ਹੈ ਮਾੜੀ ਮੋਟੀ।
ਉਹ ਮੈਂ ਤਾਂ ਤੈਨੂੰ ਡਿੱਕੀ ਜਾਂਦਾ, ਬੈਠਿਆ ਕੌਲੇ ਨਾਲ ਲੱਗਿਆ ਵੀ ਕਦੋਂ ਆਏਗਾ ਕਦੋਂ ਆਏਗਾ।
ਫਿਰ ਐਤਕੀ ਤਾਂ ਕੰਮ ਖਰਾਬ ਹੋ ਗਿਆ ਹੈ।
ਹੋਰ
ਆ ਲਓ ਜੀ ਚਾਹ ਲਓ ਜੀ।
ਐਂ ਦੱਸ ਮੱਘਰਾ, ਇਹ ਤੈਂ ਕਿੱਥੋਂ ਦੁੱਖ ਸਹੇੜ ਲਿਆ ਇਹ? ਐਂ ਖਾਣ ਖੂਣ ਕਿਵੇਂ ਲੱਗ ਗਿਆ ਤੂੰ?
ਉਹ ਕਾਂ ਨੂੰ ਦੁੱਖ ਸੇੜਿਆ।
ਹੂੰ।
ਮੈਂ ਤਾਂ ਛੋਟਾ ਜਿਹਾ ਹੁੰਦਾ ਸੀ ਪੰਜਵੀਂ ਛੇਵੀਂ ਚ, ਸਾਡੇ ਹੁੰਦਾ ਸੀ ਇੱਕ ਸੀਰੀ।
ਅੱਛਾ।
ਹਾਂ, ਮੇਰਾ ਤੇ ਉਹ ਲਿਆ ਜੀ ਵਧੀਆ, ਮੈਨੂੰ ਚੱਕਦਾ ਚੁੱਕਦਾ ਦੀ ਖੜਿਆ ਹੁੰਦਾ ਰਹਿੰਦਾ ਸੀ।
ਹਾਂ। ਆਹੋ।
ਬਸ ਉਹ ਜਦੋਂ ਚੱਖੇ ਤੇ ਚਾਹ ਚੂ ਪੀਂਦਾ ਸੀ ਮਾੜਾ ਮੋਟਾ ਚਮਚਾ ਜਿਹਾ ਮੈਨੂੰ ਪਾ ਕੇ ਘੋਲਦਾ ਸੀ ਥੋੜਾ ਮੋਟਾ, ਬਸ ਐ ਪੀਂਦੇ ਪੀਂਦੇ ਮੇਰੇ ਤਾਂ ਹੱਡਾਂ 'ਚ ਬਹਿ ਗਈ।
ਫਿਰ ਤਾਂ ਸਕੂਲ 'ਚ ਪੱਕ ਗਏ ਪਾਨ ਤੇਰੇ ਵਾਲੇ।
ਹੂੰ, ਮੇਰੇ ਤਾਂ ਉੱਥੇ ਹੀ ਲਾਤੇ ਕੋਕੇ ਉਹਨੇ ਪੱਕੇ।
ਫਿਰ ਹੁਣ ਕੀ ਬਣੂਗਾ, ਸਾਰੀ ਉਮਰ ਕਿਵੇਂ ਲਿਖਾਵੇਂਗਾ?
ਹੋਰ ਮੇਰੇ ਤਾਂ ਹੱਥ ਕੰਬਣ ਲੱਗ ਜਾਂਦੇ ਨੇ, ਮੈਂ ਕੀ ਕਰਾਂ।
ਕੰਮਣੇ ਨੇ ਹੱਥ, ਜਾਂ ਨਸ਼ੇ ਦੀ ਤੋਟ ਲੱਗਦੀ ਹੈ ਫਿਰ ਤਾਂ ਕੰਮਣੇ ਹੀ ਨੇ।
ਹੁਣ ਕੱਲ ਨੂੰ ਵਿਆਹ ਵੀ ਕਰਾਉਣਾ ਹੈ, ਹੈਂ ਫਿਰ ਉਹ ਤੋਂ ਕਿਵੇਂ ਪਰਦਾ ਰੱਖੂੰਗਾ ਘਰ ਦੀ ਤੋਂ?
ਹੋਰ ਹੁਣ ਉਹ ਤਾਂ ਥੋੜਾ ਪਰਦਾ ਰਹਿੰਦਾ ਹੁੰਦਾ ਕਿਤੇ, ਤੀਵੀਂ ਤੋਂ ਨਹੀਂ ਪਰਦਾ ਰੱਖ ਸਕਦਾ ਬੰਦਾ।
ਹੋਰ ਘਰਦਿਆਂ ਤੋਂ ਹੁਣ ਰੱਖ ਲਾਂ, ਚਲੋ ਨਾ ਪਰਾਂ ਮੈਂ ਤਾਂ ਖੇਤ ਖੂਤ ਜਾ ਕੇ ਖਾਇਆ ਨਾ।
ਹੂੰ। ਹੁਣ ਤਾਂ ਰਹਿ ਜੂ, ਫੇਰ ਤਾਂ ਨਹੀਂ ਰਹਿਣਾ ਪਰਦਾ ਕੋਈ।
ਉਹ ਫਿਰ ਤਾਂ ਕਿਹੜੇ ਪੜਦੇ ਨੇ।
ਮੈਂ ਤਾਂ ਹੋਰ ਕਹਿਣਾ ਮੱਘਰਾ, ਕਿਸੇ ਡਾਕਟਰ ਤੋਂ ਕੋਈ ਦਵਾਈ ਦਬੂਈ ਲੈ ਲੈ।
ਕਿਵੇਂ?
ਆ ਮੇਰੇ ਕਿੰਨੀ ਦੇਖ, ਮੈਂ ਤਾਂ ਹਫ਼ਤਾ ਕੁ ਦਵਾਈ ਖਾਧੀ ਐ, ਮੁੜ ਕੇ ਚੁਟਕੀ ਨਹੀਂ ਜੀਭ ਤੇ ਧਰੀ।
ਉਹ ਤੇਰਾ ਤਾਂ ਚੱਲ ਗਿਆ ਹੋਣਾ, ਮੇਰੇ ਤਾਂ ਹੁਣ ਤਾਂ ਰਗਾਂ 'ਚ ਬੈਠ ਗਈ ਇਹ, ਇੱਥੇ ਨਹੀਂ ਦਵਾਈਆਂ ਦਵਾਈਆਂ ਕੰਮ ਕਰਦੀਆਂ ਹੈਗੀਆਂ।
ਇਹ ਵੀ ਗੱਲ ਠੀਕ ਹੈ, ਜਿਹੜੀ ਨਾੜ 'ਚ ਇਹ ਵੜਦੀ ਹੈ ਨਾ ਕਿਸੇ ਡਾਕਟਰ ਦੀ ਦਵਾਈ ਬੜੇ, ਨਾ ਕਿਸੇ ਸਾਧ ਦਾ ਮੰਤਰ।
ਹੂੰ, ਮੰਤਰ ਸੀ ਗੱਲਾਂ, ਸਾਰੀਆਂ ਚੀਜ਼ਾਂ ਫੇਲ ਨਹੀਂ ਇਹਦੇ ਅੱਗੇ ਤਾਂ।
ਹੂੰ। ਹੋਰ ਰੋਟੀ ਛਕੇਗਾ?
ਨਾ ਨਾ, ਰੋਟੀ ਨਹੀਂ ਛਕਦਾ, ਬਸ ਮੈਂ ਰੋਟੀ ਤਾਂ ਖਾ ਕੇ ਹੀ ਆਇਆ ਇਹਦੇ।
ਚੱਲ ਅਗਲੇ ਗੇੜੇ ਕਰੂੰ ਹੁਣ ਤਾਂ ਤੇਰਾ ਇੰਤਜ਼ਾਮ ਕੋਈ ਮੈਂ।
ਨਹੀਂ ਫਿਰ ਐਂ ਤਾਂ ਮੈਂ ਤਾਂ ਪੂਰਾ ਹੋ ਜਾਊਂਗਾ ਪੰਦਰਾਂ ਦਿਨਾਂ 'ਚ। ਹੋਰ ਤੂੰ ਤਾਂ ਹੱਸੀ ਜਾਂਦਾ ਯਾਰ, ਮੇਰੀ ਤਾਂ ਜਾਨ ਤੇ ਬਣੀ ਪਈ ਐ।
ਐਂ ਕਰਦੇ ਆ ਫਿਰ, ਕਰਦੇ ਆ ਕੋਈ ਹੀਲਾ ਹੋਰ ਮਾਰਿਆ ਨਾ ਗੇੜਾ ਕਿਧਰੇ।
ਕੋਈ ਕੱਢ ਕੇ ਸੀ ਬਸ ਸੱਪ, ਘੰਟੇ ਦੋ ਘੰਟਿਆਂ 'ਚ ਕੱਢ ਲਾ, ਹੱਸੀ ਦੀ ਗੱਲ ਨਹੀਂ।
ਤੂੰ
ਤੇ ਤੇਰੀ ਗੱਲ ਸੁਣ ਕੇ ਮੇਰਾ ਤਾਂ ਦਿਲ ਕੰਬਣ ਲੱਗ ਗਿਆ ਵੀ ਤੂੰ ਲੈ ਕੇ ਨਹੀਂ ਆਇਆ ਹੈਗਾ।
ਕਿਸੇ ਅੱਡੇ ਉੱਡੇ ਦਾ ਪਤਾ ਹੋਊ ਤੈਨੂੰ ਮਾੜਾ ਮੋਟਾ, ਉੱਥੋਂ ਲਿਆਉਂਦੇ ਆ।
ਮੇਰਾ ਤਾਂ ਤੂੰ ਐ ਸਹਾਰਾ ਹੈ, ਮੈਂ ਮੈਂ ਤਾਂ ਹੋਰ ਕਿਸੇ ਲਈ ਕਦੇ ਗੱਲ ਕਰੀ ਓ ਨਹੀਂ, ਤੈਨੂੰ ਐ ਪਤਾ ਪਿੰਡ 'ਚ।
ਚੱਲ ਐਂ ਕਰ ਫਿਰ, ਤੂੰ ਆਥਣੇ ਜੇ ਆ ਜੀ, ਨਾਲੇ ਤਾਂ ਛਿਟ ਛਿਟ ਲਾਵਾਂਗੇ, ਨਾਲੇ ਤੇਰਾ ਕੋਈ ਹੀਲਾ ਕਰ ਦੂੰ।
ਹੂੰ, ਅੱਛਾ
ਐਂ ਕਰੀ ਓਏ, ਉਹ ਚਟਕਾਈ ਕਿੰਨੀ ਦੀ ਆ ਜੀ, ਨਾਲੇ ਤਾਂ ਮੀਟ ਬਣਾ ਲਾਂਗੇ ਮਾੜਾ ਮੋਟਾ, ਨਾਲੇ ਛਿਟ ਛਿਟ ਮਾਰ ਲਾਂਗੇ, ਨਾਲੇ ਤੇਰੇ ਵਾਲਾ ਹੀਲਾ ਕਰਿਆਵਾਂਗੇ ਕਿਤੋਂ ਨਾ ਕਿਤੋਂ।
ਅੱਛਾ, ਸਾਰੇ ਕੰਮ ਬਣ ਜਾਣਗੇ।
ਹੋਰ ਹੋਰ ਮਹੀਨੇ ਡੂਢ ਮਹੀਨੇ ਬਾਅਦ ਮਿਲਿਆ ਮੇਰੇ ਯਾਰ, ਖਾ ਪੀ ਲਾਂਗੇ ਮਾੜਾ ਮੋਟਾ।
ਹਾਂ ਠੀਕ ਹੈ, ਫਿਰ ਮੈਂ ਸ਼ਾਮ ਬਾਈ ਬਣ ਕੇ ਮੇਰੀ ਤੇ ਜਾਨ ਸਾਰ ਲੈ ਕੇ ਰੱਖ ਲਿਆ ਕਰ ਤੂੰ ਥੱਲੇ ਗੜ ਚ ਡੱਗੀ ਡੁੱਗੀ ਚ।
ਬਸ ਹੁਣ ਖਿਆਲ ਰੱਖੂੰਗਾ।
ਹੋਰ ਮੇਰਾ ਤਾਂ ਬਹੁਤ ਔਖਾ, ਮੇਰਾ ਤੂੰ ਇਹ ਸਹਾਰਾ ਹੈ।
ਚੱਲ ਕੋਈ ਨਹੀਂ,
ਮੈਂ ਤੜਕੇ ਉੱਠ ਕੇ ਤੇਰਾ ਨਾਂ ਲੈਣਾ, ਲੋਕ ਰੱਬ ਦਾ ਨਾਂ ਲੈਂਦੇ ਨੇ। ਹੋਰ
ਮਖੌਲ ਕਰਦਾ ਮਗਰਾ।
ਮਖੌਲ ਨਹੀਂ ਕਰਦਾ ਕਿ ਸੱਚੀ ਗੱਲ ਹੈ।
ਤੂੰ ਗੱਡੀ ਦੀ ਨਾ ਬਗ ਚੱਲਿਆ ਕਰੇ ਮੇਰੇ ਨਾਲ।
ਜੀ ਤਾਂ ਮੇਰਾ ਬਥੇਰਾ ਕਰਦਾ ਵੀ ਮੈਂ ਤੇਰੇ ਵਾਲੀ ਗੱਡੀ ਚਲਾ ਲਾਂ। ਹੈ ਨਵੀਂ ਗੱਡੀ ਹੈ
ਸਿੱਖ ਜੀ। ਹਾਂ,
ਤੇਰੀ ਗੱਡੀ, ਮੈਨੂੰ ਸਾਹਮਣੇ ਪਊਗੀ। ਹੁਣ ਤੂੰ ਤਾਂ ਬੁੜਾ ਹੋ ਜਾਏਗਾ ਪੰਜ ਚਾਰ ਸਾਲ ਨੂੰ, ਕਿੰਨੀ ਕੁ ਚਲਾਏਗਾ?
ਚੱਲ ਸਿੱਖ ਲੈ ਫਿਰ।
ਹੋਰ ਮੈਂ ਹੀ ਲਾ ਕਰੂੰ ਗੱਡੀ ਫਿਰ।
ਵਧੀਆ, ਆਪਾਂ ਤਾਂ ਹੁਣ ਫਿਰ ਮੈਂ ਘਰੇ ਕਰਿਆ ਕਰੂੰਗਾ ਆਰਾਮ,
ਹੂੰ ਤੇਰੀ ਤੇਰੀ ਛੁੱਟੀ ਕਰ ਦਾਂਗੇ ਫਿਰ।
ਤੂੰ ਗੇੜਾ ਲਾਇਆ ਕਰੀ। ਹੋਰ ਆ ਜੀ ਫਿਰ ਹੈ।
ਹਾਂ ਚੱਲ ਮੈਂ ਸ਼ਾਮ ਨੂੰ ਆਊਂ ਫਿਰ।
ਹਾਂ, ਰੋਟੀ ਬਣਵਾ, ਰੋਟੀ ਬਣਵਾ ਲੈਂਦੇ।
ਠੀਕ ਹੈ ਬਾਈ। ਨਾ ਨਾ ਨਾ, ਰੋਟੀ ਨਹੀਂ ਖਾਂਦਾ, ਰੋਟੀ ਖਾ ਕੇ ਆਇਆ ਸੀ ਮੈਂ।
ਲੈ ਦੇਖ ਕਿੱਥੋਂ ਐ ਬੁਲਾ ਲਿਆ। ਅਖੇ ਮੈਂ ਤਾਂ ਸਕੂਲ 'ਚ ਡੰਗਿਆ ਗਿਆ ਸੀ। ਇੰਨੀ ਛੋਟੀ ਉਮਰ 'ਚ ਨਸ਼ਾ ਲੱਗਿਆ ਹੋਇਆ ਥੋੜਾ ਛੁੱਟਦਾ ਨਾ। ਚੱਲ ਲੈ ਮੈਂ ਅੱਖ ਲਾ ਲੈ ਹੁਣ ਬਿੰਦ। ਓਏ ਹੋਏ।
ਕਿੱਧਰ ਜਾਣਾ ਹੈ?
ਉਹ ਘਰੇ ਜਾਣਾ, ਹੋਰ ਕਿੱਥੇ ਜਾਣਾ?
ਨਾ ਉਹਦੇ ਨਾਲ ਹੀ ਗੱਲਾਂ ਕਰਨ ਆਇਆ ਸੀ, ਮੇਰੇ ਨਾਲ ਤਾਂ ਦੋ ਘੜੀਆਂ ਗੱਲਾਂ ਕਰ ਲੈ।
ਉਹ ਤੇਰੇ ਨਾਲ ਟੱਟੂ ਕਰਾਂ ਗੱਲਾਂ ਮੈਂ। ਉਹ ਬੈਠਿਆ ਕਰੇ, ਚਾਹ ਲੱਗ ਰਿਹਾ ਪੀਣ।
ਉਹਨੂੰ ਕੀ ਪਤਾ ਲੱਗਦਾ ਹੈ?
ਪਤਾ ਨਹੀਂ ਚਾਹ ਪੀਤੀ ਆ ਉਹਨੇ, ਦਾਰੂ ਨਹੀਂ ਪੀਤੀ ਕਿ ਟੈਟ ਹੋ ਰਿਹਾ ਉਹ। ਨਹੀਂ ਤਾਂ ਆਪਦਾ ਸਿਰ ਕਟਵਾਏਂਗੀ, ਨਹੀਂ ਮੇਰਾ ਕਟਵਾਏਂਗੀ ਤੂੰ।
ਹੌਲੀ ਤਾਂ ਬੋਲ ਲਾ, ਉਹ ਤਾਂ ਚਾਹ ਪੀਂਦਾ ਪਿਆ ਯਾਰ, ਉਹਨੇ ਨਹੀਂ ਉੱਠਣਾ ਮੈਨੂੰ ਪਤਾ।
ਉਹ ਨਹੀਂ, ਤੂੰ ਹੀ ਮਰੀ ਜਾਂਦੇ ਪਕਾਈ। ਫਿਰ ਤੈਂ ਪੁੱਛਿਆ ਨਹੀਂ ਕਦੋਂ ਜਾਊਗਾ ਉਹ?
ਹਜੇ ਗੱਲ ਹੀ ਕਿੱਥੇ ਹੋਈ ਹੈ ਮੇਰੀ। ਨਾਲ ਮੇਰੀ ਮੇਰੀ ਗੱਲ ਸੁਣਾ, ਰਾਤ ਦਾ ਕਰਿਆ ਕੋਈ ਜੁਗਾੜ?
ਐਦੋਂ ਮਗਰ ਕਦੋਂ ਕਰਾਂਗੇ? ਉਹ ਸੱਚ ਹਾਂ, ਉਹ ਲੱਗ ਰਿਹਾ ਸੀ ਮੈਨੂੰ ਕਹਿਣਾ, ਕਹਿੰਦਾ ਵੀ ਹੱਥ ਨੇ ਤੂੰ ਦਾਰੂ ਲਈ, ਮੈਂ ਲਿਆਉਂਗਾ ਦਾਰੂ ਹੱਥ ਨੇ।
ਕੀ ਕਹਿੰਦਾ? ਅੱਛਾ,
ਹਾਂ, ਉਹਨੂੰ ਦਾਰੂ ਦੂਰੂ ਪਿਆ ਦੂੰਗਾ।
ਬਸ ਫਿਰ ਨਾਲ ਐ ਕਰੀ, ਇੱਕ ਦੋ ਨੀਂਦ ਦੀਆਂ ਗੋਲੀਆਂ ਵੀ ਲਈ ਵਿੱਚੇ ਪਾ ਕੇ ਪਿਆ ਦੀ, ਔਰ ਤੂੰ ਨਾ ਡੱਫ ਲਈ ਕਿਤੇ ਉਹ।
ਆ ਟੈਟ ਹੋ ਜਾਊਗਾ ਨਾ, ਮੈਂ ਘੱਟ ਪਿਆਉਂਗਾ, ਉਹਨੂੰ ਵੱਧ ਪਿਆਉਂਗਾ।
ਹਾਂ ਨਾ ਤੈਨੂੰ ਪੀਣ ਦੀ ਲੋੜ ਕੀ ਹੈ, ਇੱਕ ਅੱਧਾ ਲਾ ਲਈ ਯਾਰ।
ਇੱਕ ਅੱਧਾ ਲਾ ਲਊਂਗਾ, ਉਹਨੂੰ ਟੈਟ ਕਰ ਦੂੰਗਾ।
ਹਾਂ ਐ ਕਰੀ,
ਠੀਕ ਹੈ। ਹਾਂ, ਐਂ ਕੰਮ ਲੋਟ ਆਊਗਾ।
ਲੇਟ ਨਾ ਹੋਈ, ਮੈਂ ਤੈਨੂੰ ਦੱਸਦਾ।
ਉਹ ਨਹੀਂ ਹੁੰਦਾ ਲੇਟ। ਨਾਲੇ ਐਂ ਕਰੀ, ਮੇਰੀ ਰੋਟੀਆਂ ਬਣਾ ਲਈ ਅੱਜ, ਮੈਂ ਰੋਟੀ ਇੱਥੇ ਖਾਊਂਗਾ ਤੇਰੇ ਹੱਥਾਂ ਦੇ।
ਹਮ, ਇੱਕ ਤਾਂ ਹਮ, ਰੋਟੀ ਬਣਾ ਲੂੰਗੀ, ਦੱਸ ਕੀ ਬਣਾ ਕੇ ਰੱਖਾਂ ਤੇਰੇ ਲਈ?
ਤੇਰੇ ਖਾਣ ਵਾਸਤੇ ਕੀ ਲਿਆਵਾਂ?
ਕੁਛ ਨਹੀਂ, ਤੂੰ ਟਾਈਮ ਨਾਲ ਆ ਜੀ, ਇੰਨਾ ਹੀ ਬਹੁਤ ਆ।
ਕਿੰਨੇ ਕੁ ਵਜੇ ਆਵਾਂ?
ਬਸ ਅੱਠ ਨੌ ਵਜੇ ਆ ਜੀ, ਕਿਉਂਕਿ ਰੋਟੀਆਂ ਵੀ ਇੰਨੇ ਟਾਈਮ 'ਚ ਹੀ ਪੱਕਣ ਲੱਗ ਜਾਣਗੀਆਂ।
ਕਿੰਨੇ ਕੁ ਵਜੇ ਲਾਉਂਦਾ ਪੈਗ? ਕਿੰਨੇ ਕੁ ਵਜੇ ਲਾਉਂਦਾ ਇਹ?
ਪੈਗ ਤਾਂ ਹੀ ਲੱਗ ਜਾਂਦਾ ਛੇ ਸੱਤ ਕੁ ਵਜੇ ਲਾਉਣਾ, ਸੱਤ ਅੱਠ ਵਜੇ। ਇੰਨੇ ਨੌ ਵਜੇ ਰੋਟੀ ਖਾਣੀ ਆ, ਮੈਂ ਤੈਨੂੰ ਦੱਸਤਾ ਹੀ, ਇਹ ਤੋਂ ਪਹਿਲਾਂ ਆ ਜੀ।
ਸੱਤ ਅੱਠ। ਰੋਟੀ ਨਹੀਂ ਖਾਣਾ ਤਾਂ ਪਹਿਲੇ ਲਪੇਟ ਦਿੰਦਾ ਤੂੰ ਮੈਂ ਤੇਜ਼ ਲਿਆਉਂਗਾ ਫੜ ਕੇ ਦੇਸੀ।
ਆਹੋ। ਹਮ, ਚੱਲ ਕੋਈ ਨਹੀਂ।
ਚੱਲ ਠੀਕ ਹੈ।
ਚੰਗਾ ਚੱਲ, ਅਸਲ ਸਵਾਦ ਤਾਂ ਹੁਣ ਰਾਤ ਨੂੰ ਆਊਗਾ। ਕਿੰਨੇ ਦਿਨ ਹੋ ਗਏ ਸੀ ਅਸੀਂ ਨਾ ਗੱਲ ਕੀਤੀ ਨਾ ਮਿਲੇ, ਇਕੱਲੇ ਫੋਨ ਫੋਨ ਤੇ।
ਔਰ ਖਿੱਚਦੇ ਫਿਰ ਹੁਣ ਮਗਰ
ਕਿਉਂ, ਕਿਵੇਂ ਹੈ ਕੋਈ ਅਰਕ?
ਚੰਗਿਆੜਾ ਹੈ, ਚੰਗਿਆੜਾ ਲਿਆਂਦੀ ਕਿੱਥੋਂ ਹੈ ਓਏ?
ਯਾਰ ਆਪਣੇ ਯਾਰ ਤੋਂ ਲਿਆਂਦੀ ਹੈ।
ਆਪੇ ਬਣਾਈ ਹੈ। ਓ ਯਾਰ ਵੀ ਤੇਰਾ ਦਾਰੂ ਭਰ ਗਿਆ ਯਾਰ, ਉਹ ਵੀ ਚੰਗਿਆੜੀ ਹੋਊਗਾ ਹੈ ਨਾ।
ਹਾਂ, ਸਰਾ ਬੰਦਾ ਜਮੀ।
ਮੈਨੂੰ ਤਾਂ ਐਂ ਲੱਗਦਾ ਮਗਰਾ ਯਾਰ ਮੇਰੇ ਦਾ ਘੁੱਗੀ ਕਾਇਮ ਹੋਵੇ। ਮੈਂ
ਦੋ ਪੈਗਾਂ ਚ ਗੁੱਗੀ ਕੈਂ ਹੋ ਗਈ,
ਤੀਜੇ ਬਾਰੀ ਹੈ ਮੈਂ ਪੁੱਠੀ ਉਹ ਆ ਗਈ ਸੀ।
ਬੁੜਕਦੀ ਆ ਦਾਰੂ ਅੰਦਰ,
ਆ ਜਦ ਪਾਉਣੇ ਆ ਨਾ ਵਿੱਚ ਕੰਗਣੀ ਵੱਜਦੀ ਆ, ਕੰਗਣੀ
ਅੱਗ ਲੱਗਦੀ, ਅੱਗ ਢੱਕਣ ਚ ਅੱਗ ਲਾ ਕੇ ਦਿਖਾਈ ਹੈ ਮੈਨੂੰ ਉਹਨੇ।
ਲੀਲੀ ਲੀਲੀ ਅੱਗ ਲੱਗ ਗਈ।
ਹਾਂ,
ਮੈਂ ਨਾ ਫਿਰ ਇਹ ਸਮਾਨ ਤੇਰਾ ਯਾਰ ਉਹ ਆਪ ਬਣਾ ਲੈਂਦਾ।
ਆਪੇ ਆਪੇ ਕਰਦਾ ਤਿਆਰ ਉਹਦਾ ਆਪੇ ਸਾਰਾ ਕੁਛ।
ਹੁਣ ਕਹੇ ਉਹ ਖੜ ਜਾ, ਹੇਠਾਂ ਤਾਂ ਹੋ ਜਾਣਗੇ।
ਲਾ ਹੋਰ ਪਾ ਥੋੜੀ ਜਿਹੀ। ਨਹੀਂ ਕੁਛ ਨਹੀਂ, ਥੋੜੀ ਥੋੜੀ ਊਂ ਪਾ ਲੈਣੀ, ਠੰਡੀ ਹੋ ਜੂਗੀ ਇਹਨੇ।
ਉਹ ਬਾਬਾ ਤੂੰ ਵੀ ਪਾ ਲੈ।
ਵਿੱਚੇ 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 ਪਾਣੀ ਦਾਰੂ ਦੋ ਇਕੱਠੀ ਕਰਿਆ ਕੰਮ।
ਚਲ ਕੋਈ ਨਹੀਂ, ਤੂੰ ਤਾਂ ਪਾ ਲੈ।
ਲੈ ਪਾਉਣਾ ਮੈਂ ਪਾਉਣਾ।
ਤੂੰ ਐ ਕਿਤੇ ਮੇਰੇ ਵਾਲੀ ਊਈਂ ਬਿੱਲੀ ਜੀ ਨਾ ਰੁੱਸ ਜੇ।
ਉਹ ਕਾਨੂੰਨ ਰੁੱਸ ਜੇ ਬਿੱਲੀ ਤੇਰੀ।
ਹਾਂ
ਓਕੇ ਐਨ ਰਿਪੋਰਟ ਜਮੀ।
ਯਾਰ ਮੇਰਾ ਇਹਦਾ ਤੂੰ ਕੀ ਕਰਨਾ ਜੀ?
ਲਾ
ਮੈਂ ਤਾਂ ਵੇਖਣ ਆਈ ਆ ਜੀ, ਕਿਤੇ ਜ਼ਿਆਦੇ ਨਾ ਪੀ ਲਿਓ ਤੁਸੀਂ।
ਜ਼ਿਆਦੇ ਤਾਂ ਹੁਣ ਕਾਹਨੂੰ ਪੀਊਂਗਾ, ਪੀਤੀ ਗਈ ਜਿਹੜੀ ਪੀਣੀ ਤੇ ਮੈਂ
ਉਹ ਦੋ ਤਾਂ ਪੈਗ ਲਾਏ ਨੇ ਭਰਜਾਈ, ਹਜੇ ਹਜੇ ਕੀ ਹੋਇਆ ਹਜੇ ਤਾਂ?
ਵੇ ਕੱਲ ਤਾਂ ਇਹ ਆਏ ਨੇ ਹੈ, ਹੁਣ ਇਹ ਸ਼ਰਾਬ ਪੀ ਕੇ ਡਾਕੇ ਪੈਣਗੇ।
ਉਹ ਚੱਲ ਮਸਾਂ ਬੰਦਾ ਆਉਂਦਾ ਇੰਨੇ ਟਾਈਮ ਬਾਅਦ, ਮਨੋਰੰਜਨ ਹੋ ਜਾਂਦਾ ਹੈ।
ਮੈਨੂੰ ਐ ਤੇ ਆ ਆ ਆ ਕਰੀਏ ਨਾ ਗੱਲ ਖਰੀ ਤਾਂ ਆ ਉਹ ਗੁੱਸਾ ਨਾ ਕਰ ਦੇ ਤੂੰ, ਚੰਗਾ ਨਿੰਮੋ, ਠੀਕ ਹੈ?
ਹੋਰ ਹੋਰ
ਨਹੀਂ, ਗੁੱਸਾ ਨਹੀਂ ਕਰਦੀ, ਬਸ ਆਹ ਪੀ ਲਓ, ਹੋਰ ਨਾ ਪੀਓ ਚੰਗਾ ਫਿਰ।
ਬਸ ਰੋਟੀ ਬਣਾ
ਫਿਰ ਰੋਟੀ ਖਾ ਲਓ, ਰੋਟੀ ਬਣ ਗਈ ਆ।
ਔਰ
ਤੇ
ਹਾਂ, ਰੋਟੀ
ਔਰ ਰੋਟੀ ਤਾਂ ਰੋਜ਼ੇ ਖਾਂਦੇ ਆ ਆਪਾਂ, ਕਿਹੜਾ ਰੋਜ਼ ਰੋਜ਼ ਇਕੱਠੇ ਹੁੰਦੇ ਆ ਯਾਰ।
ਆ ਵੀ ਤੇਰੀ ਇੱਕ ਇੱਕ ਗੱਲ ਹੈ ਮਗਰਾ, ਗੱਲ ਤੇਰੀ ਵੀ ਠੀਕ ਹੈ, ਗੱਲ ਨਿੰਮੋ ਵਾਲੀ ਵੀ ਠੀਕ ਹੈ।
ਘੰਟਾ ਲੇਟ ਖਾ ਲਾਂਗੇ ਰੋਟੀ। ਹੂੰ
ਹੁਣ ਕਿ- ਕਿਹੜੇ ਦੀ ਕਿਹੜੇ ਦੀ ਮੰਨਾਂ ਮੈਂ ਦੱਸ?
ਕੋਈ ਨਹੀਂ, ਆਪਾਂ ਲੇਟ ਖਾ ਲਾਂਗੇ ਘੰਟਾ ਰੋਟੀ, ਦੋ ਦੋ ਹੋਰ ਲਾਵਾਂਗੇ ਬਸ ਫਿਰ ਐਂ ਗੱਡੀ ਲੈਣ ਜਿਹਦੇ ਚੜ ਜੂਗੀ ਵਧੀਆ ਵਧੀਆ ਐਨ।
ਚੱਕ ਚੱਕ ਚੱਕਰ ਆਉਣ ਲੱਗਾ ਬੁੱਢਾ, ਦੋ ਦੋ ਬੰਦੇ ਸਿੱਖਣ ਲੱਗ ਪਏ।
ਬਸ ਬਸ ਹੋਰ ਨਾ ਪੀਓ ਤੁਸੀਂ, ਰੋ ਆਹ
ਉਹ ਦੋ ਹੀ ਬੰਦੇ ਆ ਅਸੀਂ।
ਆ ਆ ਆ ਤਾਂ ਲਾ ਲੂੰ ਮੈਂ।
ਪੀ ਲਓ ਬਸ। ਹਾਂ, ਇਹ ਲਾ ਲਓ, ਹੋਰ ਨਾ ਪੀਓ।
ਠੀਕ ਠੀਕ ਹੈ।
ਰੱਖੀ ਯਾਰ।
ਲੰਮਾ ਰੱਖ।
ਮੈਂ ਮੇਰਾ ਮੈਨੂੰ ਬਿੱਲੀ ਬਣ ਗਈ, ਮੇਰਾ ਸਫਰ ਵੀ ਸਾਡੀ ਰਹੀ ਡਬਲ ਕਿਹੜੀ ਮੈਂ ਕੁਕੀ ਕਹਿ ਹੋ ਗਈ ਹੋਈ ਨੋ
ਓਏ ਕੀ ਅੰਗਰੇਜ਼ੀ ਜੀ ਬੋਲੀ ਜਾਂਦਾ?
ਬਸ ਚੜ ਗਈ ਨਾ, ਦੇਖ ਲੈ ਇਹਨਾਂ ਨੂੰ।
ਕੁਕੀ ਕਹਿ ਹੋ
ਮੈਨੂੰ ਐਸੀ ਘੱਟ ਪੀ ਲਾਂਗੇ।
ਚੱਲ ਹੋ ਜਾਂਦਾ, ਹੋ ਜਾਂਦਾ।
ਗਈ ਯਾਰ।
ਹੋਰ ਪਾਵਾਂ ਥੋੜੀ ਜੀ?
ਮੈਂ ਮੈਂ ਪੈ ਜਾਣਾ
ਪਾਵਾਂ? ਚੱਲ ਪੈ ਜਾ, ਪੈ ਜਾ, ਦੋ ਮਿੰਟ ਪੈ ਜਾ, ਫਿਰ ਲਾਉਣੇ ਕਿ ਕਹਿੰਨੇ ਆਪਾਂ।
ਆ ਦੇਖਿਆ ਕੁਕੀ ਦਾ ਕਹਿ ਹੋ ਗਈ।
ਕਿਉਂ ਨਿੰਮੂ
ਸੁਣਦੇ ਨਹੀਂ ਜੀ, ਰੋਟੀ ਤਾਂ ਖਾ ਲੈਂਦੇ। ਇਹ ਤਾਂ ਹੋ ਗਿਆ ਹੁਣ।
ਬਣ ਗਿਆ ਕੰਮ ਮੇਰਾ ਤਾਂ।
ਚੱਲ ਚੱਲੀਏ ਆਪਾਂ ਕਿਤੇ ਇਹਦੇ ਉੱਠਣ ਤੋਂ ਪਹਿਲਾਂ।
ਹੁਣ ਨਹੀਂ ਉੱਠਦਾ ਗਿਆ ਤੜਕੇ ਗਿਆਰਾਂ ਵਜੇ ਤੋਂ ਪਹਿਲਾਂ।
ਪੱਕਾ ਹੈ ਕਿ ਪੈਂਚਰ ਲੱਗੇ ਹੋਏ ਨੇ ਤੇਰੇ?
ਪੱਕੇ ਪੈਂਚਰ ਲਾਏ ਨੇ ਮੱਗਰ ਨੇ।
ਚੱਲ ਆ ਚੱਲੀਏ,
ਚੱਲ
ਸੌ ਜਾ ਕਦੇ, ਐਸ਼ ਕਰ।
ਬਾਏ। ਜ਼ਿਆਦਾ ਹੁਸ਼ਿਆਰ ਬਣਦਾ ਸੀ ਉਹ ਪਿਆ ਟੰਗਿਆ।
ਬਹਿ ਕੇ ਹੁੰਦਾ ਫਿਰ, ਬਹਿ ਕੇ ਨਾ ਝੱਗ ਨੂੰ।
ਹੋ ਹੋ, ਮਸਾਂ ਨਿਬੇੜਿਆ, ਘੰਟਾ ਲਾਤਾ।
ਗੋਲੀਆਂ ਪਾ ਕੇ ਲਿਆਏ ਸੀ ਵਿੱਚ
ਗੋਲੀਆਂ ਪਾ ਕੇ ਲਿਆ ਦੀ। ਮੈਂ ਤਾਂ ਇੱਕ ਪੈਗ ਵੀ ਨਹੀਂ ਲਾਇਆ, ਮੈਂ ਤਾਂ ਥੱਲੇ ਡੋਲੀ ਗਿਆ।
ਹੈ।
ਹਾਂ,
ਆ ਤਾਂ ਬੜਾ ਸਕੀਮੀ ਆ ਤੂੰ।
ਤੇ ਨਾਲ ਰਹਿ ਰਹਿ ਕੇ ਮੈਂ ਵੀ ਤੇਜ਼ ਹੋ ਗਿਆ।
ਅੱਛਾ, ਪਹਿਲਾਂ ਤੇਜ਼ ਨਹੀਂ ਸੀ?
ਹੂੰ ਉਹ ਪਹਿਲਾਂ ਤਾਂ ਮੈਂ ਭੋਲਾ ਭਾਲਾ ਸੀ, ਜਿੱਦਣ ਤੈਂ ਫਸਾ ਕੇ ਨਾ ਉਦੋਂ ਤੇਜ਼ ਹੋਇਆ।
ਹੋਰ ਹੋ ਜਾ ਫਿਰ, ਅੱਜ ਕੱਚਾ ਹੈ।
ਅੱਛਾ,
ਕੀ ਗੱਲਾਂ ਕਰੀ ਜਾਂਦੇ ਸੀ ਤੁਸੀਂ?
ਉਹ ਅਸੀਂ ਤਾਂ ਬਸ ਉਹੀ ਗੱਲਾਂ ਕਰਦੇ ਸੀ। ਉਹ ਐਕਸੀਡੈਂਟ ਜਿਹਾ ਨਹੀਂ ਹੋ ਗਿਆ ਇਹਦਾ ਬਾਈ ਦਾ, ਦੱਸਿਆ ਨੀ ਤੈਨੂੰ ਉਹਨੂੰ?
ਐਕਸੀਡੈਂਟ? ਨਾ, ਇਹਨੇ ਤਾਂ ਮੈਨੂੰ ਕੋਈ ਗੱਲ ਨਹੀਂ ਕੀਤੀ।
ਉਹ ਗੱਡੀ ਕਹਿੰਦਾ ਕੱਟ ਜਾਂ ਮਰੀ ਵੀ ਥੱਲੇ ਲੰਘ ਗਈ ਖਤਾਨਾ ਖਤੂਨਾ ਚ, ਗੁੰਮੀ ਸੱਟਾਂ ਲੱਗੀਆਂ ਕਹਿੰਦਾ, ਬਚਤ ਰਹਿ ਗਈ ਕਹਿੰਦਾ।
ਅੱਛਾ, ਕਿਹਦੇ ਇਹਦੇ ਲੱਗੀਆਂ ਨੇ?
ਇਹਦੇ ਲੱਗੀਆਂ ਨੇ,
ਫਿਰ ਤਾਂ ਹੀ ਮੈਂ ਕਵਾਂ ਕੱਲ ਆਇਆ ਹੈ, ਬਸ ਚੁੱਪ ਕਰਕੇ ਪੈ ਗਿਆ।
ਤਾਂ ਹੀ ਛੇਤੀ ਮੁੜ ਕੇ ਆ ਗਿਆ ਇਹ, ਨਹੀਂ ਤਾਂ ਪੰਦਰਾਂ ਦਸ ਪੰਦਰਾਂ ਦਿਨ ਤਾਂ ਲਾ ਕੇ ਆਉਂਦਾ।
ਹੂੰ
ਐਕਸੀਡੈਂਟ ਕਰਕੇ ਮੁੜ ਕੇ ਆ ਗਿਆ।
ਫਿਰ ਗੱਡੀ ਦਾ ਵਾਹਵਾ ਨੁਕਸਾਨ ਹੋ ਗਿਆ ਹੋਣਾ ਨਾ।
ਗੱਡੀ ਤਾਂ ਹੁਣ ਅਗਲੇ ਮਾਲਕਾਂ ਦੀ, ਅਗਲੇ ਆਪੇ ਭਰਨਗੇ, ਉਹ 'ਚ ਤਾਂ ਡਰਾਈਵਰਾਂ ਦਾ ਕੀ ਹੁੰਦਾ ਹੈ।
ਲੈ ਦੇਖ, ਤੂੰ ਮੈਨੂੰ ਇੱਕ ਵਾਰੀ ਦੱਸ ਤਾਂ ਦੇ ਕਿ ਆਹ ਗੱਲ ਆ। ਮੈਨੂੰ ਕਹਿੰਦਾ ਖਾਲੀ ਹੋ ਗਈ ਗੱਡੀ, ਮੈਂ ਤਾਂ ਆ ਗਿਆ।
ਪਰ ਤੈਨੂੰ ਪਿਆਰ ਬਹੁਤ ਕਰਦਾ ਇਹ,
ਉਹ ਕਰਦਾ ਟੱਟੂ ਕਰਦਾ ਪਿਆਰ।
ਗੱਲਾਂ ਗੱਲਾਂ 'ਚ ਦੇਖਿਆ ਮੈਂ, ਜੀ ਨਹੀਂ ਲਾਉਂਦਾ ਹੈਗਾ ਤੇਰੇ ਬਿਨਾਂ।
ਹੂੰ ਉਹ ਤਾਂ ਆਪਦੀ ਗੱਡੀ ਨੂੰ ਪਿਆਰ ਕਰਦਾ ਆ, ਮੈਨੂੰ ਥੋੜ੍ਹਾ ਨਾ ਕਰਦਾ ਆ।
ਓਏ ਤੈਨੂੰ ਪਿਆਰ ਕਰਦਾ, ਉਹਨੂੰ ਮਸਾਂ ਤਾਂ ਜਨਾਨੀ ਜੁੜੀ ਹੈ ਬੁੜੇ ਬੰਦੇ ਨੂੰ।
ਹੂੰ ਜੇ ਮੈਨੂੰ ਪਿਆਰ ਕਰਦਾ ਹੋਵੇ ਨਾ ਤਾਂ ਮੇਰੇ ਕੋਲ ਰਵੇ, ਮੇਰੀ ਖੁਆਇਸ਼ਾਂ ਪੂਰੀਆਂ ਕਰੇ। ਮਹੀਨਾ ਮਹੀਨਾ ਤਾਂ ਉਹ ਬਾਹਰ ਰਹਿੰਦਾ ਆ।
ਓਏ ਉਹ ਤਾਂ ਫਿਰ ਉਹਦੀ ਮਜਬੂਰੀ ਐ, ਉਹਨੂੰ ਰਹਿਣੀ ਪੈਂਦਾ ਹੈ।
ਚੱਲ ਮਾਰ ਗੋਲੀ, ਮੈਂ ਤਾਂ ਪਿਆਰ ਤਾਂ ਤੈਨੂੰ ਕਰਦੀ ਆ ਨਾ।
ਹੂੰ ਚੱਲ ਹੋਰ ਸੁਣਾ ਗੱਲਬਾਤ। ਮਸਾਂ ਮਿਲਿਆ ਅੱਜ ਕਿੰਨੇ ਦਿਨਾਂ ਮਗਰੋਂ।
ਹੋਰ ਮੇਰਾ ਤਾਂ ਨਾ ਜੀਅ ਨੀ ਲੱਗਦਾ ਪਿਆ ਸੀ, ਕਿੰਨੇ ਦਿਨ ਹੋ ਗਏ ਆਪਾਂ ਨੂੰ ਮਿਲਿਆ ਨੂੰ।
ਉਹ ਮੇਰਾ ਕਿਹੜਾ ਲੱਗਦਾ ਹੈ।
ਤੈਨੂੰ ਕਿਹਾ ਤਾਂ ਹੈਗਾ ਸੀ ਆਪਾਂ ਇੱਕ ਦਿਨ ਚੱਲਣਾ ਜਾਈਏ, ਭੱਜ ਜਾਈਏ। ਪਹਿਲਾਂ ਤਾਂ ਮੇਰਾ ਇਰਾਦਾ ਨਹੀਂ ਸੀ, ਹੁਣ ਤਾਂ ਮੇਰਾ ਵੀ ਜੀਅ ਕਰਦਾ ਕਿ ਭੱਜ ਜਾਵਾਂ।
ਆਪਾਂ ਲੰਘ ਚੱਲਦੇ ਹਾਂ, ਕੁਛ ਨਹੀਂ ਹੁੰਦਾ ਹੈਗਾ।
ਹਾਂ।
ਉਹ ਸੱਚ ਹਾਂ, ਉਹ ਲੱਗ ਰਿਹਾ ਮੈਨੂੰ ਕਹਿਣਾ ਕਹਿਣਾ ਵੀ ਹੱਥ ਨੇ ਦਾਰੂ ਲਈ ਮੈਂ ਲਿਆਉਂਗਾ ਦਾਰੂ ਹੱਥ ਨੇ।
ਕੀ ਕਹਿੰਦਾ? ਅੱਛਾ ਅੱਛਾ।
ਹਾਂ, ਦਾਰੂ ਦੂਰੂ ਪਿਆ ਦੂੰ।
ਬਸ ਬਸ, ਨਾਲ ਐ ਕਰੀ, ਇੱਕ ਦੋ ਨੀਂਦ ਦੀਆਂ ਗੋਲੀਆਂ ਵੀ ਲਈ ਵਿੱਚੇ ਵਿੱਚੇ ਪਿਆ ਦੇ, ਪਰ ਤੂੰ ਨਾ ਡੱਫ ਲਈ ਕਿਤੇ।
ਆ ਟੈਟ ਹੋ ਜਾਊਗਾ ਨਾ, ਮੈਂ ਘੱਟ ਪੀਊਂਗਾ, ਉਹਨੂੰ ਵੱਧ ਪੀਊਂਗਾ।
ਹਾਂ। ਨਾ ਤੈਨੂੰ ਪੀਣ ਦੀ ਲੋੜ ਕੀ ਹੈ, ਇੱਕ ਅੱਧਾ ਲਾ ਲਈ ਯਾਰ।
ਇੱਕ ਅੱਧਾ ਲਾ ਲਊਂਗਾ, ਟੈਟ ਕਰ ਕਰ ਦੂੰਗਾ।
ਹਾਂ ਹਾਂ।
ਠੀਕ ਹੈ, ਠੀਕ ਹੈ, ਸਹੀ ਗੱਲ ਹੈ।
ਸ਼ਾਬਾਸ਼ ਸ਼ਾਬਾਸ਼ ਤੇਰੀ ਯਾਰੀ ਤੇ। ਹਰਾਮ ਜ਼ਾਦਿਆ, ਇਸੇ ਲਈ ਚੱਕਰ ਮਾਰਦਾ ਸੀ ਤੂੰ? ਤੇ ਤੂੰ ਤੂੰ ਕੁੱਤੀਏ ਤੀਵੀਏ ਹਰਾਮ ਦਾ ਵਿਖਾਵਾ ਕਰਦੀ ਸੀ ਤੂੰ।
ਉਹ ਨਹੀਂ ਜੀ, ਅਸੀਂ ਤਾਂ ਵੈਸੇ ਹੀ ਗੱਲ ਕਰਦੇ ਪਏ ਸੀ ਕੋਈ।
ਮੈਨੂੰ ਸਭ ਪਤਾ ਹੈ। ਮੈਨੂੰ ਸ਼ਰਾਬ ਪਿਆ ਕੇ ਅਸੀਂ ਅਸੀਂ ਗੁਰਸ਼ਰਲੇ ਉਡਾਈਏ।
ਉਹ ਨਹੀਂ ਨਹੀਂ ਬਈ, ਐਵੇਂ ਦੀ ਕੋਈ ਗੱਲ ਨਹੀਂ।
ਚਲੋ ਜੇ ਇਕੱਠੇ ਜੀਓ, ਹੁਣ ਮਰੋ ਵੀ ਇਕੱਠੇ।
ਨਹੀਂ ਜੀ, ਇਹ ਤਾਂ ਬਸ ਗੱਡੀ ਦੀ ਗੱਲਾਂ ਕਰਦਾ ਸੀ ਜੀ।
ਨਹੀਂ ਬਈ, ਐਵੇਂ ਦੀ ਕੋਈ ਗੱਲ ਨਹੀਂ।
ਐ ਦੀ ਉਹ ਗੱਲ ਹੈ, ਐ ਦੀ ਉਹ ਗੱਲ ਹੈ।
ਨਹੀਂ ਜੀ।
ਆਹ ਯਾਰ ਮਾਰ ਕਰਨ ਵਾਲਾ ਬਚਣਾ ਨਹੀਂ ਚਾਹੀਦਾ, ਬਚਣਾ ਨਹੀਂ ਚਾਹੀਦਾ ਯਾਰ ਮਾਰ ਕਰਨ ਵਾਲਾ। ਤੇ ਤੇਰੇ ਵਰਗੀ ਜਨਾਨੀ, ਤੇਰੇ ਵਰਗੀ ਜਨਾਨੀ ਨੂੰ ਵੀ ਜਿਉਣ ਦਾ ਕੋਈ ਹੱਕ ਕੋਈ ਹੱਕ ਨਹੀਂ।